ਜੈ ਹਿੰਦ, ਜੈ ਭਾਰਤ, ਰਾਮ ਰਾਮ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਨਮੋਹਨ ਲਾਲ ਅੱਜ ਹਾਜ਼ਰ ਹੋਇਆ ਜੀ ਇੱਕ ਵੀਡੀਓ ਲੈ ਕੇ ਤੁਹਾਡੇ ਕੋਲ ਤੇ ਦਿਖਾਉਂਦੇ ਹਾਂ ਜੀ ਤੁਹਾਨੂੰ ਅੱਪਰ ਬਰੀ ਦੁਆਬ ਨਹਿਰ ਤੇ ਤਗਿਆਲ ਪੁਲ, ਉਸ ਦੇ ਆਲੇ ਦੁਆਲੇ ਦਾ ਵਿਵਰਨ ਤੇ ਰੂਬਰੂ ਕਰਾਉਂਦੇ ਹਾਂ ਜੀ ਤੁਹਾਨੂੰ ਅੱਪਰ ਬਰੀ ਦੁਆਬ ਨਹਿਰ ਨਾਲ, ਜੋ ਕਿ ਨਿਕਲਦੀ ਆ ਮਾਧੋਪੁਰ ਤੋਂ ਰਾਵੀ ਨਦੀ ਚੋਂ ਤੇ ਆਂਦੀ ਆ ਸਾਡੇ ਤਿੰਨਾਂ ਜ਼ਿਲ੍ਹਿਆਂ ਨੂੰ, ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ। ਜੇ ਇਹ ਰਾਵੀ ਦੀ ਧੀ ਆ ਤੇ ਤਿੰਨਾਂ ਜ਼ਿਲ੍ਹਿਆਂ ਦੀ ਸਮਝ ਲਓ ਇਹ ਮਾਂ ਆ। ਕਾਫੀ ਖੇਤੀਬਾੜੀ ਇਹਦੇ ਤੇ ਨਿਰਭਰ ਹੈ ਜੀ। ਸੋ ਜਾਣਕਾਰੀ ਮੁਤਾਬਕ ਅਠਾਰਾਂ ਸੌ ਪੱਚੀ ਵਿੱਚ ਇਹ ਨਹਿਰ ਦੀ ਉਸਾਰੀ ਕੀਤੀ ਗਈ ਅੰਗਰੇਜ਼ਾਂ ਦੁਆਰਾ, ਲਗਭਗ ਦੋ ਸੌ ਸਾਲ। ਤੇ ਇਹ ਹੈ ਜੀ ਤਗਿਆਲ ਪੁਲ। ਤਗਿਆਲ ਪੁਲ ਵੀ ਜੇ ਦੋ ਸੌ ਸਾਲ ਨਹਿਰ ਨੂੰ ਹੋਇਆ ਤੇ ਲਾ ਲਓ ਡੇਢ ਸੌ, ਪੌਣੇ ਦੋ ਸੌ ਸਾਲ ਪੁਲ ਨੂੰ ਵੀ ਬਣਿਆ ਹੋ ਗਿਆ ਹੋਏਗਾ। ਤੇ ਅੰਗਰੇਜ਼ੀ ਸੋਚ ਦੇ ਮੁਤਾਬਕ ਬਣਿਆ ਹੋਇਆ ਪੁਲ, ਵਧੀਆ ਇਮਾਨਦਾਰੀ ਨਾਲ, ਵਧੀਆ ਢੰਗ ਨਾਲ। ਦੇਖੋ ਇੱਟਾਂ ਦੀ ਇਹ ਲਗਾਈ ਦੇਖ ਲਓ ਤੁਸੀਂ, ਕਿੱਡੀ ਵਧੀਆ ਤਰੀਕੇ ਨਾਲ ਲਗਾਈ ਹੋਈ ਇੱਟ ਹੈ। ਤੇ ਪੁਲ ਦੀ ਦੇਖੋ, ਐਨ ਤੀਰ ਵਾਂਗੂ ਸਿੱਧਾ। ਤੇ ਪੁਲ ਨੂੰ ਹੋ ਗਿਆ ਜਿੰਨਾ ਚਿਰ, ਤੇ ਇਹਦੇ ਉੱਪਰੋਂ ਗੱਡੀਆਂ ਕਿਹੜੀਆਂ ਲੰਘ ਗਈਆਂ ਨੇ, ਵੱਡੇ ਵੱਡੇ ਟਰੱਕ, ਹਾਈਵੇ, ਸਾਰਾ ਕੁਝ ਲੰਘਿਆ। ਜਦੋਂ ਇਹ ਪੁਲ ਬਣਿਆ ਹੋਏਗਾ ਉਦੋਂ ਸ਼ਾਇਦ ਇਹ ਗੱਡੀਆਂ ਦੀ ਸੋਚ ਵੀ ਨਹੀਂ ਹੋਣੀ ਵੀ ਏਡੀ ਏਡੀ ਵੱਡੀ ਗੱਡੀ ਹੋਏਗੀ, ਕੋਈ ਵਨ ਟਨ ਹੁੰਦੀ ਹੋਏਗੀ ਵੱਧ ਤੋਂ ਵੱਧ। ਬਾਕੀ ਅੱਜ ਇਹ ਪੁਲ ਜਵਾਬ ਦੇ ਗਿਆ, ਥੋੜਾ ਕਮਜ਼ੋਰ ਹੋ ਗਿਆ ਤੇ ਪਾਣੀ ਯਾਰਿਆ ਠਾਠਾਂ ਮਾਰਦਾ। ਇਹ ਦੇਖੋ ਜੀ, ਪੁਲ ਦਾ ਵੀ ਦਿਖਾਉਂਦੇ ਹਾਂ ਤੁਹਾਨੂੰ। ਇੱਥੋਂ ਪੁਲ ਥੋੜਾ ਬਹਿ ਗਿਆ। ਹੁਣ ਤੇ ਪੁਲ ਤੋਂ ਲੰਘਣਾ ਤੇ ਪੁਲ ਨਾਲ ਧੱਕਾ ਹੀ ਆ, ਜ਼ਬਰਦਸਤੀ ਆ। ਬਾਕੀ ਡੇਢ ਦੋ ਸੌ ਸਾਲ ਹੋ ਗਿਆ ਬਣਿਆ, ਆਖਰ ਨੂੰ ਬੁਨਿਆਦ ਤੇ ਹੁੰਦੀ ਆ। ਪਰ ਇਹ ਦੇਖੋ, ਇਹਦੇ ਪਿੱਲਰ ਅਜੇ ਉਦਾਂ ਦੇ ਉਦਾਂ ਹੀ ਆ। ਤੇ ਪਿੱਲਰ ਕਿੱਦਾਂ ਬਣਾਇਆ? ਤੀਰ ਦੀ ਨੋਕ ਵਾਂਗੂ ਤਿੱਖੇ, ਪਾਣੀ ਜਿਹੜੇ ਨਾਲ ਵੱਜੇ ਤੇ ਪਾਣੀ ਨੂੰ ਉਹ ਪਿੱਲਰ ਚੀਰ ਦੇਣ ਤੇ ਕੋਈ ਦਬਾਅ ਨਾ ਆਏ ਪਿੱਲਰਾਂ ਤੇ। ਤੇ ਉੱਤੇ ਇੱਟਾਂ ਲੱਗੀਆਂ, ਦੇਖੋ ਇੱਟਾਂ ਨਾਲ ਬਣਿਆ, ਚੂਨੇ ਨਾਲ ਬਣਿਆ ਹੋਏਗਾ। ਬਾਕੀ ਸਾਈਡਾਂ ਤੇ ਜਿਹੜਾ ਲੋਹਾ ਲੱਗਿਆ ਉਹਨੂੰ ਥੋੜਾ ਹੁਣ ਜੰਗ ਲੱਗ ਗਿਆ, ਕਿਉਂਕਿ ਡੇਢ ਦੋ ਸੌ ਸਾਲ ਤੇ ਹੋ ਗਿਆ ਪੁਲ ਨੂੰ ਬਣਿਆ। ਇੱਥੋਂ ਹੀ ਦੋ ਕਿਲੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਬਣਿਆ ਇੱਕ ਧਮਰਾਈ ਪੁਲ ਬਣਿਆ, ਅਜੇ ਨਵਾਂ ਪੁਲ ਬਣਿਆ ਲੇਟੈਸਟ, ਉਹਦਾ ਉਦਘਾਟਨ ਵੀ ਨਹੀਂ ਹੋਇਆ ਤੇ ਉਹ ਕੰਡਮ ਹੋ ਗਿਆ। ਅੰਗਰੇਜ਼ਾਂ ਦੀ ਸੋਚ, ਜਿਹੜੀ ਉਹ ਚੀਜ਼ ਬਣਾਉਂਦੇ ਸੀ, ਉਹਦੀ ਸੋਚ ਵੀ ਦੋ ਤਿੰਨ ਪੀੜ੍ਹੀਆਂ ਅਗਲੀਆਂ ਸਾਡਾ ਕੰਮ ਦਾ ਫਾਇਦਾ ਲੈਣ, ਦੋ ਸੌ ਸਾਲ ਐਡਵਾਂਸ ਸੋਚ। ਤੇ ਸਾਡੀ ਭਾਰਤੀ ਸੋਚ ਹੈ ਟਾਈਮ ਟਪਾਊ ਸੋਚ, ਅੱਜ ਦਾ ਟਪਾਓ ਤੇ ਸੋਚਦੇ ਉਹ ਵੀ ਦੋਵਾਂ ਪੀੜ੍ਹੀਆਂ ਦਾ ਅੱਗੇ ਦਾ, ਪਰ ਸੋਚਦੇ ਆ ਆਪਣੇ ਆ, ਆਪਣੇ ਬੱਚਿਆਂ ਦਾ, ਪੋਤਰਿਆਂ ਦਾ, ਵੀ ਸਾਡੀਆਂ ਦੋ ਤਿੰਨ ਪੀੜ੍ਹੀਆਂ ਬਹਿ ਕੇ ਖਾਂਦੀਆਂ ਰਹਿਣ। ਤੇ ਅੰਗਰੇਜ਼ ਇਹ ਨਹੀਂ ਸੋਚਦੇ। ਦੇਖੋ ਕਿੱਡੀ ਕਿੱਡੀ ਵਧੀਆ ਇੱਟ ਲਾਈ ਦੀ ਆ, ਕੈਹੀ ਕਢਾਈ ਕੱਢ ਕੇ ਲ- ਇੱਟ ਲਾਈ ਦੀ ਆ, ਕਿੰਨੀ ਵਧੀਆ ਇੱਟ ਲੱਗੀ ਆ। ਤੇ ਇਹ ਦੇਖੋ ਨਹਿਰ ਦਾ ਪਾਣੀ, ਠਾਠਾਂ ਮਾਰਦਾ ਪਾਣੀ ਹੈ ਜੀ। ਤੇ ਨਹਿਰ ਬਣੀ ਹੈ ਜੀ, ਲਗਭਗ ਤਿੰਨ ਕਿੱਲੇ ਦੀ ਚੌੜਾਈ ਹੈ, ਕਿੱਲੇ 'ਚ ਨਹਿਰ ਹੈ, ਕਿਨਾਰਾ ਛੱਡਿਆ ਗਿਆ, ਇੱਕ ਕਿੱਲਾ ਉੱਧਰ, ਇੱਕ ਕਿੱਲਾ ਉੱਧਰ, ਜੰਗਲਾਤ ਲਾਉਣ ਨੂੰ, ਜਾਂ ਕੀ ਪਤਾ ਉਹਨਾਂ ਦੀ ਕੀ ਸੋਚ ਹੋਏਗੀ ਕੱਲ੍ਹ ਨੂੰ ਵੀ ਇੱਧਰ ਕੀ ਬਣਾਉਣਾ, ਪਰ ਫਿਲਹਾਲ ਜੰਗਲਾਤ ਲੱਗੀ ਆ। ਕਿੱਲਾ ਉੱਧਰ ਛੱਡਿਆ, ਇੱਕ ਕਿੱਲਾ ਉੱਧਰ ਛੱਡਿਆ ਤੇ ਕਿੱਲੇ 'ਚ ਨਹਿਰ ਬਣੀ। ਤਿੰਨ ਕਿੱਲੇ ਦੇ ਹਿਸਾਬ ਨਾਲ ਉਹਨਾਂ ਆਪਣੇ ਜ਼ਮੀਨ ਆਪਣੇ ਕਬਜ਼ੇ 'ਚ ਕੀਤੀ ਹੋਈ ਹੈ। ਤੇ ਇਹ ਹੈ ਜੀ ਗੇਜ ਬਣਾਈ ਗਈ ਹੈ ਉੱਥੇ ਪਾਣੀ ਦੇਖਣ ਨੂੰ। ਦੇਖੋ ਪਹਿਲਾਂ ਹੀ ਉਹ ਕਿੱਡੀ ਵੱਡੀ ਸੋਚ ਲੈ ਕੇ ਚੱਲੇ ਦੇ ਆ। ਸਾਢੇ ਪੰਜ ਛੇ ਸੌ ਸਾਢੇ ਪੰਜ ਜਾਂ ਛੇ ਫੁੱਟ ਇਸ ਵੇਲੇ ਪਾਣੀ ਹੈ ਵਿੱਚ। ਇਹਦਾ ਵੀ ਕੋਈ ਉਹਨਾਂ ਦਾ ਆਪਣਾ ਕੋਈ ਤਰੀਕਾ ਸੀ। ਤੇ ਆਓ ਦਿਖਾਉਂਦੇ ਹਾਂ ਜੀ ਤੁਹਾਨੂੰ ਇੱਕ ਪਟੜੀ ਨਾਲ ਜਿਹੜੀ ਪਟੜੀ ਹੈ। ਪਟੜੀ ਜਿਹੜੀ ਆ ਨਾ, ਅੱਜ ਤੋਂ ਪੰਜਾਹ ਸਾਲ ਪਹਿਲਾਂ ਦਾ ਕਿਸੇ ਨੂੰ ਪੁੱਛ ਲਓ ਵੀ ਇਹ ਪਟੜੀ ਦੇ ਉੱਤੇ ਕੀੜੀ ਵੀ ਤੁਰਦੀ ਲੱਭਦੀ ਰਹੀ ਹੈ, ਇੰਨੀ ਸਾਫ਼ ਸਫਾਈ ਹੁੰਦੀ ਰਹੀ ਹੈ, ਬੇਲਦਾਰ ਰੱਖੇ ਹੁੰਦੇ ਰਹੇ ਆ ਤੇ ਹਰ ਪੁਲ ਦੇ ਉੱਤੇ ਇੱਕ ਫਾਟਕ ਲੱਗਿਆ ਹੁੰਦਾ ਰਿਹਾ, ਕੋਈ ਬਿਨਾਂ ਮਤਲਬੋਂ ਪਟੜੀ ਤੇ ਨਹੀਂ ਚੱਲ ਸਕਦਾ। ਮੀਂਹ ਝੜੀ 'ਚ ਤੇ ਕੋਈ ਲੰਘ ਹੀ ਨਹੀਂ ਸਕਦਾ। ਇੰਨੀ ਸੋਹਣੀ ਪਟੜੀ ਹੁੰਦੀ ਰਹੀ ਹੈ ਜੀ। ਬਾਕੀ ਜਿੱਦਾਂ ਤੁਹਾਨੂੰ ਦੱਸਿਆ ਵੀ ਇਹ ਤਿੰਨ ਕਿੱਲੇ, ਕਿੱਲਾ ਇੱਧਰ ਹੈ, ਕਿੱਲੇ ਦੀ ਨਹਿਰ ਹੈ ਤੇ ਕਿੱਲਾ ਹੀ ਉਸ ਸਾਈਡ, ਦੂਸਰੀ ਸਾਈਡ ਹੈ ਨਹਿਰ ਦੇ। ਤੇ ਇਹ ਜੀ ਪੁਲ, ਪੁਲ ਦੀ ਦੇਖੋ, ਪੁਲ ਤੋਂ ਜਿੰਨਾ ਪਾਣੀ ਤੇਜ਼ੀ ਨਾਲ ਆਂਦਾ, ਅੱਗੇ ਠੋਕਰਾਂ ਲਾਈਆਂ ਪਾਣੀ ਨੂੰ ਸਲੋ ਕਰਨ ਲਈ। ਤੇ ਨਹਿਰ ਨੂੰ ਵੀ ਬਣਾਇਆ ਗਿਆ ਇਦਾਂ ਸੱਪ ਦੀ ਤਰ੍ਹਾਂ ਡੀਂਗਾ ਟੇਢਾ ਕਿ ਪਾਣੀ ਦਾ ਜਿਹੜਾ ਬਹਾਵ ਹੈ ਬਹੁਤਾ ਤੇਜ਼ ਨਾ ਹੋਏ, ਸਲੋ ਚਲੇ। ਤੇ ਕਈ ਜਗ੍ਹਾ ਨਹਿਰ ਉੱਚੀ ਹੈ, ਕਈ ਜਗ੍ਹਾ ਡੂੰਘੀ ਨਹਿਰ ਹੈ। ਇੱਥੋਂ ਉਚਾਈ ਤੇ ਹੈ ਤੇ ਅੱਗੇ ਆ ਕੇ ਫਿਰ ਡੂੰਘਾਈ 'ਚ ਹੋ ਗਈ ਹੈ। ਇੱਕ ਇੱਕ ਸਾਈਡ ਪੁਲ ਦੀ ਉੱਪਰਲੀ ਜਿਹੜੀ ਉਚਾਈ 'ਚ ਹੈ, ਦੂਜੇ ਪਾਸੇ ਨੂੰ ਜਿੱਧਰ ਪਾਣੀ ਜਾ ਰਿਹਾ ਉਹ ਢਲਾਣ ਹੈ ਜੀ। ਤੇ ਇਹ ਹੈ ਜੀ ਉਹਦਾ ਕਿਨਾਰਾ, ਬੋਰਡ ਲੱਗਿਆ ਉੱਥੇ। ਇੱਥੇ ਦਿਨੇ ਆ ਜਾਓ, ਜਿੰਨੀ ਮਰਜ਼ੀ ਗਰਮੀ 'ਚ ਆ ਜਾਓ, ਨਾ ਏਸੀ ਦੀ ਲੋੜ ਹੈ, ਨਾ ਪੱਖੇ ਦੀ ਲੋੜ ਹੈ, ਨਜ਼ਾਰੇ ਨਾਲ ਸੋਵੋ ਤੇ ਪਾਣੀ ਠੰਡਾ ਪੀਓ। ਬਾਕੀ ਇੱਧਰ ਕੁਆਟਰ ਬਣਿਆ ਮਹਿਕਮੇ ਦੇ ਕੋਈ ਪਾਣੀ ਦੀ ਦੇਖਭਾਲ ਲਈ। ਇਹ ਦੇਖੋ ਜੀ ਹੁਣ ਜੰਤਰ ਲੱਗ ਗਿਆ ਆਟੋਮੈਟਿਕ, ਜੋ ਪਾਣੀ ਬਾਰੇ ਦੱਸਦੇ ਹੋਣਗੇ। ਸੋ ਇਹਨਾਂ ਮਹਿਕਮੇ ਦਾ ਕੰਮ ਹੈ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ ਜੀ, ਜਿਹੜੀ ਸਮੇਂ ਦੇ ਹਿਸਾਬ ਨਾਲ ਵਿਲੁਪਤ ਹੋ ਗਈ, ਨਾ ਸਾਂਭ ਸੰਭਾਲ ਕੀਤੀ ਗਈ।
ਇਹ ਆ ਜੀ ਨਹਿਰ ਦਾ ਕਿਨਾਰਾ। ਇੱਥੋਂ ਇੱਕ ਪੁਲੀ ਪਾ ਕੇ ਪਾਣੀ ਕੱਢਿਆ ਗਿਆ ਦੂਸਰੀ ਸਾਈਡ ਨੂੰ ਤੇ ਇੱਥੇ ਸੀ ਜੀ ਘਰਾਟ। ਇਹ ਪਾਣੀ ਜਾਂਦਾ ਸੀ ਘਰਾਟਾਂ ਨੂੰ। ਤੇ ਅੱਜ ਦੀ ਪੀੜ੍ਹੀ ਨੂੰ ਪਤਾ ਹੀ ਨਹੀਂ ਹੋਣਾ ਵੀ ਘਰਾਟ ਕੀ ਹੁੰਦੇ ਆ। ਇਹ ਪੁਰਾਣੇ ਬੰਦਿਆਂ ਨੂੰ ਪਤਾ ਵੀ ਘਰਾਟ ਹੁੰਦੇ ਰਹੇ ਆ ਤੇ ਇੱਥੇ ਆਟਾ ਜਵਾਰ ਪੀਹਤੀ ਜਾਂਦੀ ਆ। ਤੇ ਇੱਥੇ ਬਣੀਆਂ ਅੱਗੇ ਸੁਰੰਗਾਂ, ਤਿੰਨ ਚਾਰ ਸੁਰੰਗਾਂ ਬਣੀਆਂ, ਇੱਧਰੋਂ ਪਾਣੀ ਜਾਣਾ, ਉਹਨਾਂ ਸੁਰੰਗਾਂ ਰਾਹੀਂ ਜਾ ਕੇ ਉੱਥੋਂ ਥਲ ਸੁਰੰਗਾਂ 'ਚ ਪਾਣੀ ਪੈਣਾ, ਪੱਖੇ ਘੁੰਮਣੇ, ਪੱਖੇ ਘੁੰਮਣ ਦੇ ਨਾਲ ਨਾਲ ਆਪਣੇ ਪੁੜ ਚੱਲਣੇ, ਪੁੜਾਂ ਦੇ ਵਿੱਚ ਆਟਾ ਪੀਹਤਾ ਜਾਣਾ ਜਾਂ ਜਵਾਰ ਪੀਹਤੀ ਜਾਣੀ। ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੀ ਅੰਦਰ ਵੀ। ਅੱਜ ਦੇਖੋ ਕਿੱਡਾ ਜੰਗਲਾਤ ਹੋ ਗਿਆ, ਜੜੀ ਬੂਟੀ ਇੱਦਾਂ ਆ ਵੀ ਇੱਥੇ ਪਤਾ ਹੀ ਨਹੀਂ ਲੱਗਦਾ। ਇੱਥੇ ਵਿਹੜਾ ਹੁੰਦਾ ਰਿਹਾ ਵਾਹਵਾ, ਕੋਈ ਕਨਾਲ, ਦੋ ਦੋ ਚਾਰ ਕਨਾਲ ਦਾ ਵਿਹੜਾ ਹੁੰਦਾ ਰਿਹਾ ਜਿੱਥੇ ਇਹ ਘਰਾਟ ਹੁੰਦੇ ਰਹੇ ਆ। ਸੋ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ। ਬਰਸਾਤਾਂ ਦੇਣ ਦੇਣਾ ਤੇ ਜੰਗਲਾਤ ਬੜਾ ਹੈ ਤੇ ਡਰ ਵੀ ਲੱਗਦਾ ਕੋਈ ਸੱਪ ਸਪੋਲੀਆ ਨਾ ਹੋਏ। ਤੇ ਚਲੋ ਜੀ ਅੰਦਰ ਚੱਲਦੇ ਹਾਂ ਜੀ। ਇਹ ਜੀ ਅੰਦਰ ਦੇਖੋ ਜੀ, ਇਹ ਬਿਲਡਿੰਗ ਹੈ ਜੀ ਉਹ। ਇਹ ਆ ਘਰਾਟ ਵਾਲੀ ਬਿਲਡਿੰਗ। ਦੇਖੋ ਕਿੱਡੀ ਵੱਡੀ ਬਿਲਡਿੰਗ ਆ ਔਰ ਉਸਾਰੀ ਫਿਰ ਦੇਖੋ, ਉਹਦੇ ਪਿੱਲਰ ਦੇਖੋ ਕਿੱਦਾਂ ਸਿੱਧੇ ਆ। ਅੱਜ ਦਾ ਮਿਸਤਰੀ ਵੀ ਨਹੀਂ ਇੱਦਾਂ ਦਾ ਕੋਈ ਕੱਢ ਸਕਦਾ, ਇੱਦਾਂ ਦੇ ਪਿੱਲਰ ਆ। ਡਾਟਾਂ ਐਡੀਆਂ ਵਧੀਆ ਲਾਈ ਦੀਆਂ, ਕਿਆ ਟੈਕਨੋਲੋਜੀ ਵਰਤੀ ਉਸ ਟਾਈਮ ਦੋ ਸੌ ਸਾਲ ਪਹਿਲਾਂ। ਤੇ ਇੱਥੇ ਹੀ ਜੀ ਘਰਾਟ। ਇਹ ਇਹ ਜਿਹੜਾ ਦਰਵਾਜ਼ਾ ਲੱਭ ਰਿਹਾ, ਇਹਦੇ ਅੰਦਰ ਇੱਕ ਹੋਰ ਨੀਵਾਂ ਦਰ- ਕਮਰਾ ਹੁੰਦਾ ਰਿਹਾ, ਉਹਦੇ ਵਿੱਚ ਪੰਜ ਸੱਤ ਘਰਾਟ ਚੱਲਦੇ ਰਹੇ ਆ, ਜਿਹਦੇ 'ਚ ਆਟਾ ਪੀਹਿਆ ਜਾਂਦਾ ਸੀ। ਤੇ ਇਹ ਦੇਖੋ ਪਿੱਲਰ, ਪਿੱਲਰ ਦੇਖੋ, ਮੇਰੇ ਖਿਆਲ ਆ ਢਾਈ ਫੁੱਟ ਬਾਈ ਢਾਈ ਫੁੱਟ ਦਾ ਹੋਣਾ ਤੇ ਕਿੱਡਾ ਵਧੀਆ। ਇਹਦੇ ਉੱਤੇ ਭਾਵੇਂ ਅਜੇ ਵੀ ਦੋ ਮੰਜ਼ਲਾਂ ਚੁੱਕਦੇ, ਉੱਦਾਂ ਦਾ ਉੱਦਾਂ ਹੀ ਹੋਣਾ। ਬਾਕੀ ਇਹ ਬਿਨਾਂ ਦੇਖ ਰੇਖ ਤੋਂ ਟੁੱਟ ਗਿਆ, ਨਹੀਂ ਸਾਂਭਿਆ ਗਿਆ। ਕਿਤੇ ਨਹਿਰ ਟੁੱਟੀ ਤੇ ਇੱਕ ਪਾਸਾ ਰੁੜਿਆ ਤੇ ਸਾਰਾ ਕੁਝ, ਕਿਸੇ ਨੇ ਨਹੀਂ ਸਾਂਭਿਆ ਜੀ ਇਹਨੂੰ। ਜੇ ਪੁਲ ਅੱਜ ਤੱਕ ਚੱਲ ਸਕਦਾ ਤੇ ਇਹ ਘਰਾਟ ਵੀ, ਇਹਦੇ ਤੇ ਕਿਹੜਾ ਇੰਨਾ ਭਾਰ ਪੈਣਾ, ਘਰਾਟ ਵੀ ਚੱਲ ਸਕਦੇ ਸੀ, ਪਰ ਇਹਨੂੰ ਨਹੀਂ ਸੰਭਾਲਿਆ ਗਿਆ ਕਿਸੇ ਪ੍ਰਸ਼ਾਸਨ ਦੁਆਰਾ, ਸਰਕਾਰ ਦੁਆਰਾ। ਤੇ ਆਹ ਜੀ ਕਿੱਡੇ ਕਿੱਡੇ ਗੋਦਾਮ ਬਣਾਏ ਆ ਵਿੱਚ ਇਹਨੂੰ ਜੋ ਵੀ ਰਾਸ਼ਨ ਪਾਣੀ ਸਾਂਭਣ ਨੂੰ। ਤੇ ਨਿਕਲਦੇ ਆ ਜੀ ਹੁਣ ਇੱਥੋਂ ਬਾਹਰ, ਡਰ ਲੱਗਣ ਡਿਆ ਬਰਸਾਤਾਂ 'ਚ ਕਿਤੇ ਉੱਤੇ ਹੀ ਨਾ ਡਿੱਗ ਪਏ, ਪਰ ਫਿਰ ਵੀ ਅਜੇ ਮਜ਼ਬੂਤੀ ਨਾਲ ਖੜਾ। ਬਾਕੀ ਇਹ ਉਚਾਈ ਚੋਂ ਨਹਿਰ ਜਿਹੜੀ ਆਂਦੀ ਹੈ, ਘਰਾਟਾਂ ਚੋਂ ਪਾਣੀ ਹੋ ਕੇ ਫਿਰ ਦੂਜੇ ਪਾਸੇ ਅਹ, ਜਿੱਧਰ ਢਲਾਣ ਹੈ, ਦੂਜੇ ਪੁਲ ਦੇ ਦੂਜੇ ਪਾਸੇ ਪਾਣੀ ਆਉਂਦਾ ਸੀ ਤੇ ਇਹ ਨਹਿਰ ਉਹਨੂੰ ਯੂਜ਼ ਕਰਦੇ ਰਹੇ ਆ, ਜਿਹੜੀ ਛੋਟੀ ਨਹਿਰ ਨਾਲ ਬਣਾਈ ਦੀ ਸੀ। ਪਰ ਉਹ ਉਹਦੀ ਨਹਿਰ ਦਾ ਵੀ ਦੇਖੋ ਨਾ, ਨਹਿਰ ਨੂੰ ਪੱਕਾ ਇੱਟਾਂ ਨਾਲ ਐ ਵੀ ਸ਼ੇਪ ਦੇ ਵਿੱਚ ਵਧੀਆ ਤਰੀਕੇ ਨਾਲ ਬਣਾਈ ਦੀ ਆ। ਜਿੱਦਾਂ ਤੁਸੀਂ ਉੱਤੋਂ ਜਾਨਵਰ ਵੀ ਇੱਕ ਲੰਘ ਰਿਹਾ, ਪੰਛੀ ਦੇਖੋ ਲੰਘ ਰਿਹਾ। ਇੰਨੀ ਵਧੀਆ ਤਰੀਕੇ ਨਾਲ ਬਣਾਈ ਹੋਈ ਸੀ।
ਕਿ ਪਾਣੀ ਵੀ ਲੀਕ ਨਾ ਹੋਏ ਤੇ ਕੋਈ ਖਤਰਾ ਵੀ ਨਾ ਹੋਏ। ਤੇ ਅੱਗੇ ਆ ਕੇ ਦਿਖਾਉਂਦੇ ਹਾਂ ਤੁਹਾਨੂੰ ਵੀ, ਨਾ ਕੋਈ ਇੱਟ ਆ ਕੋਈ, ਨਾ ਕੋਈ ਨਿੱਕੀ ਨਹਿਰ ਦਾ ਨਿਸ਼ਾਨ ਆ। ਇਹ ਘੁੰਮ ਕੇ ਪਾਣੀ ਫਿਰ ਥੱਲੇ ਪੈਂਦਾ ਰਿਹਾ। ਤੇ ਅੱਗੇ ਆ ਕੇ ਤੁਹਾਨੂੰ ਹੋਰ ਦਿਖਾਉਂਦੇ ਆ ਵੀ ਨਹਿਰ, ਮੈਂ ਕਹਿੰਦਾ ਜਿੱਦਾਂ ਇਹ ਨਿੱਕੀ ਨਹੀਂ ਸਾਂਭੀ, ਕਿਤੇ ਵੱਡੀ ਵੀ ਸਾਂਭ ਲੈਣ ਕਿਤੇ, ਇਹ ਵੀ ਨਾ ਸਾਡੀ ਜਿਹੜੀ ਸਾਡੀ ਜਿੰਦ ਜਾਨ ਆ, ਲਾਈਫ ਲਾਈਨ ਆ ਜਿਹੜੀ, ਉਹ ਵੀ ਨਾ ਕਿਤੇ ਖਰਾਬ ਹੋ ਜਾਏ। ਆਹ ਦੇਖੋ ਜੀ, ਕਿੰਨਾ ਪਾੜ ਪੈ ਗਿਆ, ਕਿਸੇ ਦਾ ਕੋਈ ਧਿਆਨ ਨਹੀਂ ਇੱਧਰ। ਜੇ ਮਤਲਬ ਇਹਦਾ ਕੋਈ ਦੇਖਭਾਲ ਕਰਨ ਵਾਲਾ ਹੋਏ ਜਾਂ ਕੋਈ ਪ੍ਰਸ਼ਾਸਨ ਦਾ, ਨਹਿਰੀ ਵਿਭਾਗ ਦਾ ਧਿਆਨ ਹੋਏ ਤੇ ਇਹ ਕੰਮ ਕਿਉਂ ਹੋਏ? ਹੁਣ ਤੇ ਉਹ ਛੋਟੀ ਨਹਿਰ ਬੰਦ ਆ, ਇਹਨੂੰ ਤੇ ਵੈਸੇ ਜਾਂ ਬੰਦ ਕਰ ਦਿਓ ਜਦ ਜ਼ਰੂਰਤ ਹੀ ਨਹੀਂ ਉਹਦੀ। ਧੁੱਸੀ ਬੰਨ੍ਹ ਦਿਓ, ਮਿੱਟੀ ਪਾ ਕੇ ਐਨ ਬਰਾਬਰ ਕਰ ਦਿਓ। ਨਾਲ ਹੀ ਤੇ ਇੱਕ ਸੜਕ ਵੀ ਚੱਲਦੀ ਆ ਜੀ, ਪਟੜੀਆਂ ਤੇ ਸੜਕਾਂ ਬਣ ਗਈ ਜੀ ਇੱਕ ਸਾਈਡ ਤੇ। ਸੋ ਇਹ ਦੇਖੋ ਜੀ, ਪਾੜ ਪੈ ਗਿਆ। ਤੇ ਬੇਨਤੀ ਆ ਜੀ ਸਰਕਾਰ ਅੱਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ, ਕਿ ਇਸ ਪਾਸੇ ਵੀ ਕੁਝ ਧਿਆਨ ਦੇਣ, ਮੁੱਖ ਮੰਤਰੀ ਪੰਜਾਬ। ਸੋ ਇਹ ਜੀ ਤਗਿਆਲ ਪੁਲ। ਬਹੁਤ ਬਹੁਤ ਮਿਹਰਬਾਨੀ ਜੀ। ਰਾਮ ਰਾਮ, ਜੈ ਹਿੰਦ। ਚੰਗੀ ਲੱਗੇ ਸ਼ੇਅਰ ਕਰਿਓ, ਲਾਈਕ ਕਰਿਓ ਜੀ।